ਮਾਨਸਾ ਦੇ ਵਿਚਕ ਵਿਸ਼ੇਸ਼ ਸਮਾਰੋਹਦਾਨ ਪੰਜਾਬ ਦੇ ਮੁੱਖ ਮੰਤਰੀ ਬਲਮ ਸਿੰਘ ਬਾੰਦੇ ਮਾਤਾ ਤੇ ਜ਼ਿਲ੍ਹਾ ਯੋਜਨਾਪੁਰ ਮਾਨਸਾ ਦੇ ਨਵੇਂ ਚੇਅਰਮੈਨ ਗੁਰਪ੍ਰੀਤ ਸਿੰਘ ਪੁੱਚਰ ਦੀ ਤਾਜ ਕੋਸ਼ੀ ਸਮਾਗਮ ਦੇ ਵਿੱਚ ਪਹੁੰਚੇ ਸਮਾਗਮ ਦੇ ਵਿੱਚ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਸੋ ਚੇਅਰਮੈਨ ਗੁਰਪ੍ਰੀਤ ਸਿੰਘ ਪੁੱਚਰ ਨੇ ਆਵਾਦਨੀ ਪਾਰਟੀ ਦੀ ਪੂਰੀ ਲੀਡਰਸ਼ਿਪ ਵਰਕਰਾਂ ਤੇ ਸਮੂਹ ਵਰਕਰਾਂ ਦਾ ਦਿਲੋਂ ਧੰਨਵਾਦ ਕੀਤਾ ਉਹ ਚੋਣਾਂ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਜ਼ਿਲ੍ਹਾ ਮਾਨਸਾ ਦੇ ਹਰ ਵਿਕਾਸ ਕਾਰਜ ਨੂੰ ਤਰਜੀਹ ਵੀ ਦੇਣਗੇ ਪਹਿਲਾਂ ਤਾਂ ਪਾ ਅਸੀਂ ਆਪ ਵੀ ਪੁਰਾਣੇ ਟੱਕੀ ਤੇ ਬੈਠੀਆਂ ਈ ਲਾਦੀ ਟੱਕੀ ਤੇ ਬੈਠਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਿੱਧਾ ਹੀ ਵਧਾਈ ਦੇਵਾਂਗੇ ਵੀ ਸਾਡੇ ਆਮ ਘਰਾਂ ਤੋਂ ਉੱਠ ਕੇ ਬੱਚਿਆਂ ਨੂੰ ਅੱਜ ਚੇਅਰਮੈਨੀਆਂ ਮੈਂਵੀਆਂ ਨੇ ਸਾਨੂੰ ਇਹੀ ਖੁਸ਼ੀ ਬਹੁਤ ਜ਼ਿਆਦਾ ਆ ਕੋਈ ਰਿਸ਼ਤੇਦਾਰੀ ਨਹੀਂ ਕੋਈ ਕੋਈ ਹੋਰ ਨਹੀਂ ਆਮ ਘਰਾਂ ਤੋਂ ਉੱਠ ਕੇ ਬੱਚੇ ਕੰਮ ਕਰਦੇ ਸੀ ਉਹਨਾਂ ਨੂੰ ਅੱਜ ਚੇਅਰਮੈਨੀਆਂ ਬਣ ਗਏ ਸਹੀ ਸਹੀ ਕੰਮ ਕਰਨਗੇ ਬੱਚੇ ਬਚਾਉਣਗੇ ਪੰਜਾਬ ਨੂੰ ਕਿਹੜਾ ਪੰਜਾਬ ਰੰਗਲਾ ਪੰਜਾਬੀ ਪਤਾ ਜੀ ਪੰਜਾਬ ਵਾਸਤੇ ਕੋਈ ਸਪੈਸ਼ਲ ਬਜਟ ਦੀ ਕੋਈ ਪਲਾਨਿੰਗ ਹੈ ਮੁੱਖ ਮੰਤਰੀ ਸਾਹਿਬਾ ਮੇਰੇ ਕੋਲ ਇਹ ਨੰਦਪੁਰ ਸਾਹਿਬਾ ਇਨਾ ਵਧੀਆ ਪ੍ਰੋਗਰਾਮ ਹੋਇਆ ਸਭ ਦੇ ਦੁਨੀਆ ਦੇ ਦੁਨੀਆ ਤੋਂ ਬਹੁਤ ਫੋਨ ਆਉਂਦੇ ਨੇ ਵੀ ਬਹੁਤ ਰੰਗਲਾ ਪੰਜਾਬ ਆ ਰਿਹਾ ਮਨ ਨੂੰ ਸਕੂਨ ਆਇਆ ਤਿੰਨ ਦਿਨ ਰਹਿ ਕੇ ਇੰਨੀ ਸ਼ਾਂਤੀ ਆਈ ਛੱਡੂ ਹੀ ਬੰਦ ਮੈਂ ਧੰਨਵਾਦ ਕਰਦਾ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤੇ ਨਾਲ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮਾਤਾ ਵਰਪਾਲ ਜੀ ਕੌਰ ਜੀ ਤੋਂ ਉਹਨਾਂ ਦਾ ਵੀ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਬੀਜੇ ਸਿੰਘ ਰਾਜੀ ਐਮਐਲਏ ਭਾਈ ਗੁਰਪ੍ਰੀਤ ਸਿੰਘ ਬਣਾਵਾਲੀ ਸਾਹਿਬ ਜੀ ਤੇ ਪ੍ਰਿੰਸੀਪਲ ਗੋਦਰਾਮ ਜੀ ਸਾਬ ਦਾ ਇਹ ਇੱਕ ਵੱਡਾ ਭਲੇਖਾ ਮਤਲਬ ਪਾਰਟੀ ਨੇ ਮਨਾਂ ਵਿੱਚੋਂ ਕੱਢਿਆ ਹੈ ਵੀ ਮਿਹਨਤ ਕਰਨ ਵਾਲੇ ਵਰਕਰਾਂ ਨੂੰ ਅਹੁਦੇ ਨਹੀਂ ਮਿਲਦੇ ਮਾਤਰ ਤੁਸੀਂ ਸਾਰੇ ਸਾਡੇ ਪੱਤਰਕਾਰ ਸਾਥੀਆਂ ਭਵੇਂ ਸਾਡੇ ਵਰਕ ਕਰਨੇ ਨਾਲ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਤੱਪੜ ਵਸਾਉਣ ਵਾਲਿਆਂ ਚੋਂ ਹੀ ਪੈਦਾ ਹੋਇਆ ਤੇ ਕੁਰਸੀਆਂ ਲਾਉਣ ਵਾਲਿਆਂ ਚੋਂ ਹੀ ਪੈਦਾ ਹੋਇਆ ਤੇ ਅੱਜ ਅਸੀਂ ਤਹਿਦ ਲੋ ਧੰਨਵਾਦ ਕਰਦੇ ਆਮ ਆਦਮੀ ਪਾਰਟੀ ਨੇ ਜਿਸ ਇੱਕ ਨਿਮਾਣੇ ਦੇ ਵਰਕਰ ਨੂੰ ਮਾਤਰ ਬਹੁਤ ਵੱਡੇ ਆਦੇਦਾਰ ਨਾਲ ਸਤਿਕਾਰ ਦਿੱਤਾ ਹੈ ਤੇ ਪੂਰੀ ਤਨਦੇਹੀ ਨਾਲ ਆਪਾਂ ਸੇਵਾ ਕਰਾਂਗੇ ਜਿਸ ਤਰ੍ਹਾਂ ਵੀ ਜ਼ਿੰਮੇਵਾਰੀ ਮਿਲੀ ਆ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਅਸੀਂ ਸਾਰੇ ਮਿਲ ਬੈਠ ਕੇ ਜੋ ਵੀ ਜਿੰਨਾ ਲੋਕਾਂ ਦੇ ਕੰਮ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਸਭ ਦਾ ਤੁਹਾਡੇ ਫੰਕਸ਼ਨ ਵਾਲੇ ਸਾਥੀਆਂ ਦਾ ਵੀ ਤੈਦਰੋਤਾ ਪਹਿਲੇ ਧਾਰ ਤੇ ਕੀ ਸੁਝਾਅ ਜਿਹੜਾ ਕੰਮ ਆ ਜਿਹੜੇ ਪਹਿਲੇ ਧਾਰ ਤੇ ਕਰਨੇ ਪਹਿਲੇ ਧਾਰ ਤੇ ਦੇਖੋ ਜੀ ਜਿਵੇਂ ਵੀ ਮਤਲਬ ਪਿਛਲੇ ਦਿਨੀ ਸਾਡੀ ਮੀਟਿੰਗ ਹੋਈ ਐਮਐਲਏ ਸਾਹਿਬ ਹੋ ਰਹੇ ਨੇ ਵੀ ਆਪਦੇ ਪਿੰਡਾਂ ਦੇ ਵਿੱਚ ਕਾਫੀ ਬਣਾਏ ਹੋਏ ਨੇ ਪ੍ਰੋਗਰਾਮ ਵੀ ਆਪਾਂ ਇਹ ਕਰਾਉਣੇ ਨੇ ਵੱਖ-ਵੱਖਾ ਉਹਨਾਂ ਨੂੰ ਲੈ ਕੇ ਅਸੀਂ ਭਾਵੇਂ ਤਾਂ ਇਹ ਖੇਡਾਂ ਹੋਣ ਜਾਂ ਪਾਰਟੀ ਵੱਲੋਂ ਜੋ ਜੁੱਧਨ ਅਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਆ ਉਹਦੇ ਵਿੱਚ ਵੀ ਅਸੀਂ ਵੱਡਾ ਸਹਿਯੋਗ ਵੀ ਤਾਂ ਕਿ ਸਾਡੀ ਜਵਾਨੀ ਨੂੰ ਬਚਾਇਆ ਜਾ ਸਕੇ ਜਿਆਦਾ ਜਿਹੜਾ ਵਿਸ਼ੇਸ਼ ਤੌਰ ਤੇ ਧਿਆਨ ਹੈ ਉਹ ਖੇਡ ਗਰਾਊਂਡਾਂ ਦੇ ਉੱਤੇ ਜ਼ਰੂਰ ਰਹੇਗਾ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਆ ਸਾਡੇ ਉਸ ਪਰਮ ਪਰਮਾਤਮਾ ਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸਾਰੇ ਇਸ ਉੱਚੀ ਪਾਰਟੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਦੇਖੋ ਪੁੱਛਣ ਵਾਰੇ ਆਪਾਂ ਸਾਰੇ ਜਾਣਦੇ ਆ ਕਿ ਗਰਾਸ ਰੂਟ ਲੈਵਲ ਦਾ ਇੱਕ ਵਰਕਰ ਤੋਂ ਲੈ ਕੇ ਮਤਲਬ ਜਿਹੜੇ ਇਹਨਾਂ ਨੇ ਪਹਿਲਾਂ ਕਿਹਾ ਪਾਮੈਂਟ ਪੋਸਟ ਲਾਉਣੇ ਹੋਣ ਭਾਵੇਂ ਦਰੀਆਂ ਬਚਾਉਣੀਆਂ ਹੋਣ ਹਰ ਕੰਮ ਪਾਰਟੀ ਨੇ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਹੈ ਬੜੀ ਬਾਖੂਬੀ ਨਿਭਾਈ ਹੈ ਔਰ ਬੜੀ ਤਨਦੇਹੀ ਨਾਲ ਪਾਰਟੀ ਦੀ ਸੇਵਾ ਕਰ ਰਹੇ ਔਰ ਪਾਰਟੀ ਦੇ ਪਹਿਲਾਂ ਇਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਜ਼ਿਲ੍ਹਾ ਜਨਰਲ ਸੈਕਟਰੀ ਫਿਰ ਜ਼ਿਲ੍ਹਾ ਪ੍ਰਧਾਨ ਤੇ ਹੁਣ ਇਹ ਜਿਹੜਾ ਪਲੈਨਿੰਗ ਬੋਰਡ ਦਾ ਚੇਅਰਮੈਨ ਦਾ ਜਿਹੜਾ ਰੁਤਵਾ ਦੇ ਕੇ ਨਵਾਜ ਹੈ ਸੋ ਮੈਂ ਧੰਨਵਾਦੀ ਆ ਪੰਜਾਬ ਸਰਕਾਰ ਦਾ ਔਰ ਆਸ ਰੱਖਦਾ ਕਿ ਪਹਿਲਾਂ ਵੀ ਜਿਸ ਤਰੀਕੇ ਨਾਲ ਪਿਛਲੇ 4 ਸਾਲਾਂ ਤੋਂ ਪੌਣੇ 4 ਸਾਲਾਂ ਤੋਂ ਇੱਕ ਟੀਮ ਵਰਕ ਨਾਲ ਅਸੀਂ ਮਾਨਸਾ ਦੀ ਡਿਵੈਲਪਮੈਂਟ ਲਈ ਕੰਮ ਕਰ ਰਹੇ ਆ ਕਿਉਂਕਿ ਹੁਣ ਪਲੈਨਿੰਗ ਬੋਰਡ ਜੋ ਹੋਣ ਕਰਕੇ ਉਹਨੂੰ ਹੋਰ ਵੀ ਗਤੀ ਮਿਲੂਗੀ ਤਾਂ ਹੋਰ ਹੋਰ ਵਧੀਆ ਤਰੀਕੇ ਨਾਲ ਅਸੀਂ ਮਾਨਸਾ ਜ਼ਿਲ੍ਹੇ ਦੇ ਲੋਕਾਂ ਦੀ ਮਾਨਸਾ ਹਲਕੇ ਦੇ ਲੋਕਾਂ ਦੀ ਸੇਵਾ ਕਰ ਸਕਾਂਗੇ। ਐਮਐਲਏ ਸਾਹਿਬ 2027 ਦੇ ਬੋਟਾਂ ਆ ਕੇ ਆ ਰਹੀਆਂ ਇਲੈਕਸ਼ਨ ਆ ਰਹੀਆਂ ਨੇ ਉਸ ਬਾਰੇ ਤੁਹਾਡੀ ਕੀ ਤਿਆਰੀ ਹੈ? ਦੇਖੋ ਬੋਟਾਂ 2022 ਚ ਪਈਆਂ ਲੋਕਾਂ ਨੇ 5 ਸਾਲ ਲਈ ਸਾਨੂੰ ਚੁਣਿਆ ਸਰਕਾਰ ਨੂੰ ਚੁਣਿਆ ਅਸੀਂ ਕਿੱਲਾ 2027 ਦੇਖ ਕੇ ਨਹੀਂ ਕੰਮ ਕਰ ਰਹੇ ਅਸੀਂ 2022 ਦਾ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈ ਉਹਦੇ ਤਹਿਤ ਕੰਮ ਕਰ ਰਹੇ ਹਾਂ ਔਰ ਹਰ ਇੱਕ ਫੀਲਡ 'ਚ ਕੰਮ ਕਰ ਰਹੇ ਹਾਂ ਭਾਵੇਂ ਕਿ ਉਹ ਸਾਰਾ ਇਨਫਰਾਸਟ੍ਰਕਚਰ ਡਿਵੈਲਪ ਕਰਨਾ ਹੋਵੇ ਜੇ ਮਾਨਸਾ ਦੀ ਗੱਲ ਕਰੀਏ ਆਪਾਂ ਮਤ 44 ਕਰੋੜ ਰੁਪਏ ਨਾਲ ਮਾਨਸਾ ਦੇ ਜਿਹੜੇ ਸੀਵਰੇਜ ਸਿਸਟਮ ਹੈ ਉਹ ਠੀਕ ਕੀਤਾ ਜਾ ਰਿਹਾ ਹੈ ਔਰ 18 ਕਰੋੜ ਰੁਪਏ ਨਾਲ ਆਉਣ ਵਾਲੇ ਸਮੇਂ 'ਚ ਮਾਨਸਾ ਦੀਆਂ ਸਾਰੀਆਂ ਦੀਆਂ ਸਾਰੀਆਂ ਸੜਕਾਂ ਬਣ ਜਾਣਗੀਆਂ ਔਰ ਬਿਊਟੀਫਿਕੇਸ਼ਨ ਹੋਊਗਾ ਬਹੁਤ ਸਾਰੇ ਭਾਵੇਂ ਉਹ ਗੁਰਦੁਆਰਾ ਚੌਕ ਹੋਵੇ ਜਾਂ ਰੇਲਵੇ ਤੇ ਆਪਣਾ ਅੰਡਰਬ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਬਹੁਤ ਚੇਂਜਸ ਹੋ ਰਹੀਆਂ ਸਾਰੇ ਪਿੰਡਾਂ 'ਚ ਢਾਈ ਲੱਖ ਕਰੋੜ ਰੁਪਏ ਦਾ ਜਿਹੜਾ ਰੰਗਲਾ ਪੰਜਾਬ ਦਾ ਜਿਹੜਾ ਬੋਹ ਹੈਗਾ ਬਜਟ ਹੈ ਉਹ ਅਲਾਟ ਹੋ ਚੁੱਕਿਆ ਆਉਣ ਵਾਲੇ ਸਮੇਂ 'ਚ ਢਾਈ ਕਰੋੜ ਦਾ ਹੋਰ ਹੋ ਜੂਗਾ ਮੈਂ ਤਾਂ ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਭਾਵੇਂ ਉਹ ਪਿੰਡਾਂ ਦੀ ਹੈ ਭਾਵੇਂ ਸ਼ਹਿਰਾਂ ਦੀ ਹੈ ਭਾਵੇਂ ਲਿੰਕ ਰੋਡਾਂ ਦੀ ਹੈ ਸਾਰੇ ਕੰਮ ਅਸੀਂ ਜੋ-ਜੋ ਵਾਅਦੇ ਕੀਤੇ ਸੀਗੇ ਲੋਕਾਂ ਨਾਲ ਉਹ ਆਲਰੇਡੀ ਲਗਭਗ ਸਾਰੇ ਪੂਰੇ ਕਰ ਲਏ ਜੋ ਵੀ ਰਹਿੰਦੇ ਆ ਉਹ ਵੀ ਪੂਰੇ ਕਰਾਂਗੇ ਔਰ ਉਸ ਤੋਂ ਬਾਅਦ ਲੋਕਾਂ ਦੇ ਕੰਮ ਕਰ ਦੇ ਕੇ ਆਪਣੇ ਆਪੀ ਉਹ ਸਤਾਈਆਂ ਜੜੀਆਂ ਹੈ ਵੋਟਾਂ ਜੋ ਪੈਣੀਆਂ ਲੋਕਾਂ 'ਚ ਜਾਵਾਂਗੇ ਜੀ ਸਾ ਮਧੀਆ ਸੀ ਕੰਮ ਕੀਤੇ ਹੋਣਗੇ ਤਾਂ ਇਹ ਲੋਕਤੰਤਰੀਕ ਅਧਿਕਾਰ ਹੈ ਲੋਕ ਚਲੋ ਬਨਾਲ ਸਾਹਿਬ ਕੀ ਕਹੋਗੇ ਪੁੱਛੜੀਆਂ ਨੂੰ ਅੱਜ ਸ਼ੇਰਮਾਨ ਬਣਾਇਆ ਗਿਆ ਤੁਸੀਂ ਪੁੱਛੋ ਸਪੈਸ਼ਲ ਮੁੱਖ ਜੀ ਕੀ ਕਹੋਗੇ ਅੱਜ ਸਾਡੇ ਦੇ ਸਾਰਿਆਂ ਲਈ ਬੜਾ ਖੁਸ਼ੀ ਵਾਲਾ ਦਿਨ ਆ ਮੈਂ ਧੰਨਵਾਦ ਕਰਦਾ ਸਾਡੇ ਕੌਮੀ ਕਨਵੀਨਰ ਸ੍ਰੀ ਰਵਿੰਦ ਕੇਜਰੀਵਾਲ ਜੀ ਦਾ ਪੰਜਾਬ ਦੇ ਹਰਮਨ ਪਾਇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜਮਾਨੀਆ ਦਾ ਜਿਨ੍ਹਾਂ ਨੇ ਇੱਕ ਉਹ ਵਰਕਰ ਜਿਹੜਾ ਮੁੱਢਲੇ ਦਿਨਾਂ ਤੋਂ ਲੱਗਿਆ ਹੋਇਆਗਾ ਹਰ ਇੱਕ ਜ਼ਿੰਮੇਵਾਰੀ ਪਾਰਟੀ ਦੇ ਵਿੱਚ ਨਿਭਾਈ ਆਗੀ ਤੋ ਉਹਨਾਂ ਨੂੰ ਇਹ ਸੌਦੇ ਤੇ ਚੇਰਮੈਨ ਦੇ ਉਹਦੇ ਤੇ ਬਰਾਜਿਆ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਪਾਰਟੀ ਦੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰ ਸਕਾਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰ ਸਕਾਂ ਬਾਕੀ ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਬੈਠੇ ਹੋ ਇਸ ਤੋਂ ਪਹਿਲਾਂ ਜਿਹੜੇ ਸੀਗੇ ਉਹ ਦੂਜਿਆਂ ਦੇ ਕਾਰਜਕਾਲ ਦੇ ਵਿੱਚ ਇੱਥੇ ਚੇਅਰਮੈਨ ਕੌਣ-ਕੌਣ ਰਹੇ ਉਹਦੀ ਲਿਸਟ ਵੇਖ ਲਿਓ ਵੀ ਕਦੇ-ਕਦੇ ਵਰਕਰ ਨੂੰ ਨਹੀਂ ਇੱਥੇ ਪਹੁੰਚਣ ਦਿੱਤਾ ਸੀਗਾ ਆਮ ਵਰਕਰ ਨੂੰ ਤੇ ਇਹੀ ਸਰਕਾਰ ਆ ਗਈ ਜਿਹੜੀ ਆਮ ਵਰਕਰਾਂ ਨੂੰ ਸਾਡੇ ਵਰਗਾਂ ਨੂੰ ਐਮਐਲਏ ਮਿਨਿਸਟਰ ਬਣਾਉਣ ਵਾਲੇ ਤੇ ਨਾਲ ਚੀਰਮੈਨੀਆਂ ਨਾਲ ਨਵਾਜਣ ਵਾਲੀ ਇਹ ਆਵਾਦੀ ਪਾਰਟੀ ਹੈਗੀ ਸੋ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਮ ਘੱਟ ਮੈਂ ਬਹੁਤ ਬਹੁਤ ਵਧਾਈ ਦਿਨਾ ਮਾਤਾ ਜੀ ਖੁਦ ਚੱਲ ਕੇ ਆਏ ਤੁਸੀਂ ਵੇਖੋਗੇ ਅੱਗੇ ਕਿਤੇ ਮੁੱਖ ਮੰਤਰੀ ਦਾ ਪਰਿਵਾਰ ਆਉਂਦਾ ਤਾਂ ਕਿਸ ਤਰ੍ਹਾਂ ਸਿਕਿਉਰਿਟੀ ਹੁੰਦੀ ਸੀ ਕਿਸ ਤਰ੍ਹਾਂ ਕਿਸੇ ਨੂੰ ਡੇੜੀ ਨਹੀਂ ਲੱਗਣ ਦਿੱਤਾ ਜੀ ਅੱਜ ਸਾਦਗੀ ਦੇ ਨਾਲ ਸਾਡੇ ਚ ਬੈਠੇ ਨੇ ਇਹੀ ਇੱਕ ਆਵਾਦੀ ਪਾਰਟੀ ਦਾ ਜਿਹੜਾ ਸੁਪਨਾ ਸੀ ਉਹ ਪੂਰਾ ਹੋ ਰਿਹਾ ਤੇ ਮੈਂ ਦੁਬਾਰਾ ਫੇਰ ਪੁੱਛ ਜੀ ਨੂੰ ਬਹੁਤ ਬਹੁਤ ਵਧਾਈ ਦਿਨਾ ਤੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਵਰਕਰ ਨੂੰ ਇਸ ਅਹੁਦੇ ਦੀ ਨਿਮਾਜ